ਸਲੈਚਾ ਰੋਡ ਸ਼ਾਹਕੋਟ ਵਿਖੇ ਚੋਰਾਂ ਵੱਲੋਂ ਇੱਕ ਬੰਦ ਪਈ ਕੋਠੀ ਨੂੰ ਨਿਸ਼ਾਨਾ ਬਣਾਉਂਦਿਆਂ ਲੱਖਾਂ ਰੁਪਏ ਦਾ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ। ਅਮਰੀਕ ਸਿੰਘ ਵਾਸੀ ਤਲਵੰਡੀ ਬੂਟਿਆ ਸ਼ਾਹਕੋਟ ਨੇ ਦੱਸਿਆ ਕਿ ਉਹਨਾਂ ਦੇ ਰਿਸ਼ਤੇਦਾਰ ਮਨਿੰਦਰਜੀਤ ਸਿੰਘ ਬਿੱਟੂ ਦੀ ਸਲੈਚਾ ਰੋਡ ਸ਼ਾਹਕੋਟ ਵਿਖੇ ਕੋਠੀ ਹੈ ਅਤੇ ਰਿਸ਼ਤੇਦਾਰ ਪਰਿਵਾਰ ਸਮੇਤ ਵਿਦੇਸ਼ ਵਿੱਚ ਰਹਿੰਦੇ ਹਨ, ਜਿਸ ਤੋਂ ਬਾਅਦ ਕੋਠੀ ਵਿੱਚ ਸਾਡਾ ਤਾਇਆ ਪਰਿਵਾਰ ਰਹਿੰਦਾ ਹੈ, ਜੋ ਪਿਛਲੇ ਪੰਜ ਤੋਂ ਛੇ ਦਿਨ ਤੋਂ ਸਾਡੇ ਪਾਸ ਪਿੰਡ ਤਲਵੰਡੀ ਬੂਟਿਆ ਆਏ ਹੋਏ ਸਨ। ਉਹਨਾਂ ਦੱਸਿਆ ਕਿ ਅੱਜ ਸਵੇਰੇ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੇ ਘਰ ਚੋਰੀ ਹੋ ਗਈ ਹੈ। ਜਦ ਅਸੀਂ ਘਰ ਆ ਕੇ ਦੇਖਿਆ ਤਾਂ ਘਰ ਦੇ ਸਾਰੇ ਦਰਵਾਜ਼ੇ ਟੁੱਟੇ ਹੋਏ ਸਨ। ਉਹਨਾਂ ਦੱਸਿਆ ਕਿ ਚੋਰਾਂ ਨੇ ਘਰ ਦੇ ਸਾਰੇ ਕਮਰਿਆਂ ਦੀ ਫਲੋਰਾ ਫਰਾਲੀ ਕਰਕੇ ਇੱਕ ਵੱਡੀ ਐਲਈਡੀ, ਅਲਮਾਰੀਆਂ ਦੇ ਲੋਕ ਤੋੜ ਕੇ ਵਿੱਚ ਪਈ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦੀ ਨਕਦੀ, ਕੀਮਤੀ ਸਮਾਨ, ਸੀਸੀਟੀਵੀ ਕੈਮਰਿਆਂ ਦਾ ਡੀਵੀਆਰ, ਬਾਥਰੂਮ ਦੀਆਂ ਟੂਟੀਆਂ ਅਤੇ ਹੋਰ ਬਹੁਤ ਸਾਰਾ ਸਮਾਨ ਚੋਰੀ ਕਰ ਲਿਆ। ਉਹਨਾਂ ਦੱਸਿਆ ਕਿ ਇਸ ਵਾਰਦਾਤ 'ਚ ਉਹਨਾਂ ਦਾ ਕਰੀਬ ਅੱਠ ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ ਹੈ। ਚੋਰੀ ਦੀ ਘਟਨਾ ਸਬੰਧੀ ਸ਼ਾਹਕੋਟ ਪੁਲਿਸ ਨੂੰ ਪਤਾ ਲੱਗਾ ਤਾਂ ਪੁਲਿਸ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਦੀ ਟੀਮ ਦੇ ਇੰਚਾਰਜ ਏਐਸਆਈ ਅਵਤਾਰ ਸਿੰਘ ਆਪਣੀ ਟੀਮ ਸਮੇਤ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਇਸ ਸਬੰਧੀ ਰਿਪੋਰਟ ਸ਼ਾਹਕੋਟ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਮੇਰਾ ਨਾਮ ਅਮਰੀਕ ਸਿੰਘ ਤੇ ਪਿੰਡ ਸਾਡਾ ਬੂਟਿਆਂ ਤਲਵੰਡੀ ਰਹਿੰਦੇ ਆ ਤੇ ਉੱਥੋਂ ਸਾਡੇ ਤਾਏ ਹੋਣੀ ਸੀ ਤੇ ਚਾਰ ਪੰਜ ਛੇ ਦਿਨ ਹੋ ਗਏ ਉੱਥੇ ਸਾਡੇ ਕੋਲ ਰਹਿੰਦੇ। ਉਹ ਤੋਂ ਬਾਅਦ ਸਾਨੂੰ ਪਤਾ ਲੱਗਾ ਆਂਢ ਗੁਆਂਢ ਤੋਂ ਵੀ ਤੁਹਾਡੇ ਘਰੇ ਚੋਰੀ ਹੋ ਗਈ ਆ। ਸਾਨੂੰ ਘਰੋਂ ਸਵੇਰੇ ਫੋਨ ਗਿਆ ਤੇ ਅਸੀਂ ਉਦੋਂ ਹੀ ਤਾਏ ਜੀ ਨੂੰ ਨਾਲ ਲੈ ਕੇ, ਨਾਲ ਭਰਾ ਹੋਣੀ ਆਏ ਬਦਰ ਹੋਣੀ, ਤੇ ਆ ਕੇ ਤੇ ਅਸੀਂ ਇੱਥੇ ਆਏ ਆ। ਆ ਕੇ ਦੇਖਿਆ ਤੇ ਘਰੋਂ ਦਰਵਾਜ਼ੇ ਸਾਰੇ ਜਿੰਦੇ ਜੋ ਇੱਧਰਲੇ ਸਾਰੇ ਤੋੜੇ ਹੋਏ ਸੀ, ਤੋੜ ਕੇ ਉਹਨਾਂ ਨੇ ਸਿੱਟੇ ਹੋਏ। ਅਸੀਂ ਘਰੋਂ ਅੰਦਰ ਵੜਿਆ ਤੇ ਆਏ ਤਾਂ ਚਲੋ ਦੇਖਦੇ ਕੀ ਕੀ ਚੀਜ਼ ਆ ਅੰਦਰ। ਸਾਡਾ ਸਮਾਨ ਐਲ ਸੀ ਡੀ ਸੀ ਪੰਜਾਹ ਇੰਚੀ ਵੱਡੀ, ਪਚਵੰਜਾ ਇੰਚੀ, ਉਹ ਵੀ ਲੈ ਕੇ ਲਾਹ ਗਏ। ਬਾਕੀ ਦੂਜੇ ਕਮਰੇ 'ਚ ਘਰੋਂ ਅਸੀਂ ਤਲਾਸ਼ੀ ਲਈ ਆ ਵੀ ਕੀ ਆ ਉੱਧਰ, ਉੱਧਰ ਸਾਡਾ ਸਾਰਾ ਸਮਾਨ ਖਿਲਰਿਆ ਹੋਇਆ ਸੀ। ਉਤੋਂ ਸਾਡਾ ਕੈਸ਼ ਵੀ ਜਿਹੜਾ ਹੈਗਾ ਜੀ ਪੰਜਾਹ ਸੱਠ ਹਜ਼ਾਰ ਰੁਪਈਆ ਸੀ ਕੈਸ਼, ਉਹ ਵੀ ਹੈ ਨਹੀਂ ਸੀ। ਉਸ ਤੋਂ ਬਾਅਦ ਆ ਸਾਡੇ ਕੰਬਲ ਸੀ ਕਿਹੜੇ ਹੋਰ ਸੀ ਸਮਾਨ, ਉਹ ਵੀ ਲੈ ਕੇ ਵਿੱਚੋਂ ਲਾਹ ਗਏ। ਫਿਰ ਸਾਡੇ ਕੈਮਰੇ ਵਾਲਾ ਕਿਹੜਾ ਡੀਟੀ ਡਾਟਾ ਹੁੰਦਾ ਵਾ ਰਿਕਾਰਡਿੰਗ ਕਰਨਾ, ਉਹ ਵੀ ਲੈ ਕੇ ਲਾਹ ਗਏ। ਫਿਰ ਸਾਡੇ ਬਾਥਰੂਮ ਵਿੱਚ ਅਸੀਂ ਜਦੋਂ ਵੜੇ ਤੇ ਬਾਥਰੂਮ ਵਿੱਚੋਂ ਵੀ ਸਾਡੇ ਟੂਟੀਆਂ ਜਿਹੜੀਆਂ ਉਹ ਵੀ ਲੈ ਗਏ ਆ ਲਾਹ ਕੇ। ਟੂਟੀ ਟਾਟੀ ਸਭ ਕੁਛ ਨਹੀਂ ਲੱਗਾ, ਕਿਉਂਕਿ ਸਾਡੇ ਭਾਜੀ ਹੁਣੀ ਬਾਹਰੋਂ ਆਏ ਸੀ ਤੇ ਉਹਨਾਂ ਦਾ ਬੇਟੇ ਦਾ ਵਿਆਹ ਕੀਤਾ ਸੀ ਤੇ ਉਹ ਕਦੋਂ ਆ ਉਹਨਾਂ ਬਿੱਟੂ ਆਪਦਾ ਕਹਿੰਦੇ ਨਾਂ ਪੱਕਾ ਬਰਵਿੰਦਰ, ਬਰਵਿੰਦਰ ਆ ਮਨਿੰਦਰ ਜੀ ਦਾ।
ਕੀ ਨਾ ਭਾਜੀ ਦਾ ਜਿਹਨਾਂ ਦੀ ਕੋਠੀ ਹੈ?
ਤੇ ਕਰੋ ਉਹ ਅਸੀਂ ਟੂਟੀਆਂ ਟਾਟੀਆਂ ਇੱਥੇ ਲਾ ਕੇ ਤੇ ਉਹ ਵੀ ਟੂਟੀਆਂ ਵੀ ਲੈ ਕੇ ਲਾਹ ਕੇ। ਵਧੀਆ ਵਧੀਆ ਨੁਕਸਾਨ ਜੀ ਪੰਜ ਛੇ ਸੱਤ ਲੱਖ ਦਾ ਨੁਕਸਾਨ ਆਈਡੀਆ ਹੈਗਾ ਸਾਡਾ।
ਕਿੰਨਾ ਕੁ ਨੁਕਸਾਨ ਹੋ ਗਿਆ ਆਈਡੀਆ? ਪੁਲਿਸ ਨੂੰ ਸੂਚਿਤ ਕੀਤਾ ਜੀ?
ਹਾਂਜੀ, ਪੁਲਿਸ ਨੂੰ ਕੀਤਾ ਵਾ ਤੇ ਉਹ ਅੱਜ ਆਏ ਭਾਜੀ ਹੁਣੀ, ਅੱਜ ਸਾਰਾ ਕੁਛ ਉਹਨਾਂ ਨੂੰ ਖਾ ਲਿਆ ਵਾ ਤੇ ਕੀਤਾ ਵਾ।
ਠੀਕ ਹੈ।
ਹਾਂਜੀ।
ਹਾਂਜੀ ਸਰ, ਇੱਕ ਜਿਹੜੀ ਇਹ ਚੋਰੀ ਹੋਈ ਆ, ਕੀ ਮਾਮਲਾ ਸੀ ਸਰ ਇਹ?
ਇਹ ਦੇਖੋ ਜੀ, ਕੋਠੀ ਤਕਰੀਬਨ ਪਿਛਲੇ ਦਸ ਬਾਰਾਂ ਦਿਨ ਤੋਂ ਬੰਦ ਸੀ, ਕੋਈ ਘਰ ਵਿੱਚ ਨਹੀਂ ਸੀ ਰਹਿ ਰਿਹਾ। ਇਹ ਗੁਲਜ਼ਾਰ ਸਿੰਘ ਪੁੱਤਰ ਪਾਲ ਸਿੰਘ, ਵਾਸੀ ਮਾਡਲ ਟਾਊਨ ਸਲੈਚਾ ਰੋਡ ਤੇ ਹੋਈ ਹੈ ਚੋਰੀ। ਅਸੀਂ ਮੌਕਾ ਦੇਖ ਲਿਆ ਆ। ਮੌਕੇ ਤੇ ਜੋ ਜੋ ਵੀ ਚੀਜ਼ਾਂ ਚੋਰੀ ਹੋਈਆਂ ਆ, ਉਹ ਘਰਦਿਆਂ ਨੂੰ ਕਿਹਾ ਵੀ ਆਪਣੀ ਲਿਸਟ ਬਣਾ ਕੇ ਇਹਦੀ ਦਰਖਾਸਤ ਦਿਓ, ਫਿਰ ਅਗਲੀ ਜੋ ਵੀ ਕਾਰਵਾਈ ਡਿਊਟੀ ਅਫਸਰ ਦੇ ਧਿਆਨ- ਆਪਣੇ ਲਿਆਵਾਂਗੇ ਧਿਆਨ 'ਚ, ਡਿਊਟੀ ਅਫਸਰ ਕਾਰਵਾਈ ਕਰੂਗਾ ਜੀ।
ਸਰ, ਕਿੰਨਾ ਕੁ ਸਮਾਨ ਚੋਰੀ ਹੋਇਆ ਆਈਡੀਆ?
ਇਹ ਹਜੇ ਤਾਂ ਦੇਖੋ ਸਾਰਾ ਖਲਾਰਾ ਦੇਖਿਆ ਆ, ਉਹ ਜੋ ਘਰ ਦੇ ਕਹਿਣਗੇ ਜਿਹੜੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਦੇਖਾਂਗੇ ਕਿੰਨੀ ਚੋਰੀ ਹੋਈ ਆ, ਕੀ ਕੀ ਹੋਇਆ। ਮੌਕੇ ਤੋਂ ਡੀਵੀਆਰ ਵੀ ਲਾਇਆ ਗਿਆ ਵਾ ਤੇ ਬਾਕੀ ਜੋ ਵੀ ਧਿਆਨ ਚ ਅੱਗੇ ਆਊਗਾ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਸਰ।